ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪਾਂ ਜਿਤਨੇ ਵੀ ਪ੍ਰੇਮੀ ਪ੍ਰੇਮੀ ਪਰਿਵਾਰ ਦੇ ਗ੍ਰਹਿ ਵਿਖੇ ਸ਼ਹਿਨਸ਼ਾਹ ਸਤਿਗੁਰੂ ਧੰਨ ਧੰਨ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਦੇ ਵਿੱਚ ਪਹੁੰਚੇ ਹਾਂ। ਮਹਾਰਾਜ ਜੀਆਂ ਦੇ ਪ੍ਰਵਚਨ ਸਰਵਣ ਕਰਨ ਵਾਸਤੇ ਸਾਰੀਆਂ ਸੰਗਤਾਂ ਦੇ ਬਹੁਤ ਹੀ ਸ੍ਰੇਸ਼ਟ ਕਰਮ ਹਨ। ਭਾਵੇਂ ਸਵਾਮੀ ਜੀ ਸ਼ੰਕਰਨ ਮਹਾਰਾਜ ਜੀ ਭੂਰੀ ਵਾਲੇ ਮਹਾਂਪੁਰਖਾਂ ਨੇ ਇਲਾਹੀ ਬਾਣੀ ਦਾ kirtan ਕਰਕੇ ਆਪਾਂ ਨੂੰ ਸਾਰਿਆਂ ਨੂੰ ਕਿਰਤਾਰਥ ਕੀਤਾ, ਨਿਹਾਲ ਕੀਤਾ ਹੈ। ਸਮਾਂ ਲਾਉਣ ਦੀ ਕੋਈ ਬਹੁਤੀ ਲੋੜ ਨਹੀਂ ਸੀ, ਕਿਉਂਕਿ ਜਿੱਥੇ ਸਮੁੰਦਰ ਸਾਧ ਸੰਗਤ ਜੀ ਆਪਣਾ ਵੇਗ ਵਗਾ ਦੇਣ, ਨਦੀਆਂ ਅਤੇ ਨਾਲਿਆਂ ਦੀ ਕੋਈ ਅਹਿਮੀਅਤ ਰਹਿ ਨਹੀਂ ਜਾਂਦੀ। ਡਾਕਟਰ ਸਾਹਿਬ ਕਹਿਣ ਲੱਗੇ, ਆਪਾਂ 10-15 ਮਿੰਟ ਹੋਰ ਕਥਾ ਵਿਚਾਰ ਕਰ ਲਈਏ, ਸੰਗਤ ਦੂਰੋਂ ਆ ਰਹੀ ਹੈ। ਫਿਰ ਡਾਕਟਰ ਸਾਹਿਬ ਦਾ ਹੁਕਮ ਮੰਨ ਕੇ ਦਾਸ ਨੇ ਵਿਚਾਰ ਕੀਤੀ ਕਿ ਸਾਹਿਬ ਦੇ ਹੁਕਮ ਦੀ ਹੀ ਆਪਾਂ ਸਾਰੇ ਸੰਗਤ ਵਿਚਾਰ ਕਰ ਲੈਂਦੇ ਹਾਂ। ਸੇਵਕਾਂ ਨੂੰ ਬੇਨਤੀ ਹੈ, ਮਹਾਰਾਜ ਜੀ ਨੂੰ ਭੋਗ ਲਵਾ ਕੇ, ਸਵਾਮੀ ਜੀ ਮਹਾਰਾਜ ਜੀ ਨੂੰ ਪ੍ਰਸ਼ਾਦ ਦੇ ਕੇ ਮਹਾਰਾਜ ਨੂੰ ਆਪਾਂ ਅੰਦਰ ਸਤਿਕਾਰ ਦੇ ਨਾਲ ਬਿਠਾ ਲਈਏ, ਜਿਹਨੂੰ ਆਪਾਂ ਵਿਚਾਰ ਕਰਦੇ ਹਾਂ। ਆਓ ਧਨਾਸਰੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਮਹਾਰਾਜ ਜੀ ਦੇ ਕੀ ਵਚਨ ਹਨ, ਸਾਰੀਆਂ ਸੰਗਤਾਂ ਸਰਵਣ ਕਰੀਏ ਭਾਈ।
waheguru ਜੀ। ਧਨਾਸਰੀ ਮਹੱਲਾ ਚੌਥਾ।
ਧਨਾਸਰੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਮਹਾਰਾਜ ਫਰਮਾ ਰਹੇ ਹਨ ਭਾਈ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ।
ਇੱਛਾ ਪੂਰਕ, ਸਾਰਿਆਂ ਦੀਆਂ ਇੱਛਾ ਸੰਪੂਰਨ ਕਰਨ ਵਾਸਤੇ ਜਿਹੜੇ ਅਕਾਲ ਪੁਰਖ waheguru ਜੀ ਗੁਰੂ ਸਾਹਿਬ ਹਨ, ਜਿਨ੍ਹਾਂ ਦੇ ਬਹਾਦਰ ਕਾਮ ਤੇ ਗਊ ਹੈ, ਭਾਵ ਸਰਬ ਕਲਾ ਸਮਰੱਥ ਹਨ, ਸਰਬ ਸ਼ਕਤੀਮਾਨ ਹਨ। ਸਾਧ ਸੰਗਤ ਜਿਹੜਾ ਉਹਨਾਂ ਦੇ ਨਾਲ ਪ੍ਰੇਮ ਕਰਦਾ ਹੈ, ਪਿਆਰ ਕਰਦਾ ਹੈ, ਉਹਨਾਂ ਦੀਆਂ ਇੱਛਾ ਸੰਪੂਰਨ ਹੋ ਜਾਂਦੀਆਂ ਹਨ।
ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ।
ਐ ਮੇਰੇ ਜੀ, ਐ ਮੇਰੇ ਮਨ, ਜਿਹੜਾ ਐਡਾ ਸ੍ਰਿਸ਼ਟੀ ਦਾ ਮਾਲਕ ਹੈ, ਸਾਰੇ ਸੁੱਖਾਂ ਦੇ ਖਜ਼ਾਨਿਆਂ ਦਾ ਦਾਤਾ ਹੈ, ਉਹ ਪਰਮੇਸ਼ਰ ਦੀ ਆਰਾਧਨਾ ਕਰ। ਜਿਹੜੀ ਆਰਾਧਨਾ ਕਰਕੇ ਇੱਛਾ ਪੂਰਵਕ ਸਭ ਸੁਖ ਦਾਤਾ ਹਰ, ਜਾਂ ਕੈ ਵਸੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀ ਅੱਡੇ, ਤਾਂ ਸਭ ਸੁਖ ਪਾਵੇ ਮੇਰੇ ਮਨਾ। ਜਿਹਦੇ ਬਾਅਦ ਦੇ ਵਿੱਚ ਸਾਰੇ ਸੁੱਖਾਂ ਦੇ ਖਜ਼ਾਨੇ ਹਨ, ਉਹਨੂੰ ਆਰਾਧਨਾ ਕਰ।
ਜਪ ਮਨ ਸਤਨਾਮ ਸਦਾ ਸਤਨਾਮ।
ਐ ਮੇਰੇ ਮਨ, ਜਿਹੜਾ ਪਰਮੇਸ਼ਰ ਦਾ ਸੱਚਾ ਨਾਮ ਹੈ, ਸਾਦਾ ਨਾਮ ਸੱਚ ਨਾਮ ਪਰਮੇਸ਼ਰ ਦਾ, ਉਹਨੂੰ ਸਦਾ ਸਿਮਰਨਾ ਕਰ।
ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਰਹਾਉ।
ਹਾਲਤ ਕਹੀਏ ਲੋਕ, ਪਲਤ ਕਹੀਏ ਪਰਲੋਕ। ਜਿਹੜੇ ਪਰਮੇਸ਼ਰ ਦਾ, ਗੁਰੂ ਦਾ ਨਾਮ ਜਪ ਕੇ ਲੋਕ ਅਤੇ ਪਰਲੋਕ ਦੇ ਵਿੱਚ ਮੁਖ ਉਜਲੇ ਹੋ ਜਾਂਦੇ ਹਨ। ਹਾਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਜਿਹੜਾ ਪਰਮੇਸ਼ਰ ਮਾਇਆ ਤੋਂ ਰਹਿਤ ਹੈ, ਸਾਰੀ ਕੁਲ ਕਾਇਨਾਤ ਦਾ ਮਾਲਕ ਹੈ, ਉਹਨੂੰ simran ਕਰਕੇ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਸਾਧ ਸੰਗਤ ਜੀ, ਸਾਰੇ ਤਮਾਮ ਦੁੱਖਾਂ ਤੋਂ ਜੀਵ ਬਰੀ ਹੋ ਜਾਂਦਾ ਹੈ।
ਜਹ ਹਰ simran ਭਇਆ ਤਹ ਉਪਾਦ ਗਤ ਕੀਨੀ, ਬੜਭਾਗੀ ਹਰ ਜਪਨਾ।
ਜਿਹਨੂੰ simran ਕਰਕੇ ਇਹ ਜੀਵ ਨੂੰ ਅਵਿਨਾਸ਼ੀ ਸੁੱਖ ਦੀ ਜਿੱਥੇ ਪ੍ਰਾਪਤੀ ਹੁੰਦੀ ਹੈ, ਅਟਲ ਪਦ ਵੀ ਪ੍ਰਾਪਤ ਹੋ ਜਾਂਦੀ ਹੈ। ਸਾਧ ਸੰਗਤ ਜੀ, ਜਿਨੀ ਨਾਮ ਧਿਆਇਆ ਗਏ ਮੁਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਜਿਹੜੇ ਪਰਮੇਸ਼ਰ ਦੀ ਭਗਤੀ ਕਰਨ ਜੈ ਹਰ simran ਭਇਆ ਤਾਂ ਉਪਾਦ ਗਤ ਕੀਨੀ। ਪਰ ਸਾਧ ਸੰਗਤ ਜੀ, ਕਾਰਜ ਨੂੰ ਕਰਦਾ ਕਿਹੜਾ ਹੈ? ਬੜਭਾਗੀ ਹਰ ਜਪਣਾ, ਬੜਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਇਹ ਕਾਰਜ ਨੂੰ ਵੱਡਿਆਂ ਭਾਗਾਂ ਵਾਲੇ ਕਰਦੇ ਹਨ।
ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵ ਜਲ ਤਰਨਾ।
ਇਹ ਕਾਰਜ ਦੀ ਜਿਹੜੀ ਮੱਤ ਹੈ, ਐਸੇ ਦਰਬਾਰ ਦੇ ਵਿੱਚੋਂ ਮਿਲਦੀ ਹੈ, ਸਾਧੂਆਂ ਦੀ ਸੰਗਤ ਕਰਕੇ ਪ੍ਰਾਪਤ ਹੁੰਦੀ ਹੈ।
ਸਾਧ ਸੰਗਤ ਜੀ, ਸਾਧੂਆਂ ਦੀ ਸੰਗਤ ਤੋਂ ਬਿਨਾਂ ਜਿਹੜਾ ਇਹ ਕਾਰਜ ਹੈ ਅਧੂਰਾ ਹੈ। ਹਜ਼ਰਤ ਕਬੀਰ ਜੀ ਬਚਨ ਕਰਦੇ ਨੇ, ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਜਨ ਨਾਨਕ ਕੋ ਗੁਰ ਇਹ ਮਤ ਦੀਨੀ। ਸਾਧ ਸੰਗਤ ਜੀ, ਇਹ ਮਤ ਗੁਰੂ ਸਾਹਿਬ ਦਿੰਦੇ ਨੇ। ਕਿਹੜੀ ਮਤ? ਜਪ ਹਰ ਭਵਜਲ ਤਰਣਾ। ਸੰਸਾਰ ਰੂਪੀ ਭਵਜਲ ਦੇ ਵਿੱਚੋਂ ਜੀਵ ਪਰਮੇਸ਼ਰ ਦਾ ਨਾਮ ਜਪ ਕੇ ਸਹਿਜੇ ਤਰ ਜਾਂਦਾ ਹੈ। ਆਓ ਸਾਧ ਸੰਗਤ ਜੀ, ਅੱਜ ਦੀ ਵਿਚਾਰ ਹੁਣ ਸਾਰੀਆਂ ਸੰਗਤਾਂ ਨੂੰ ਪ੍ਰਸ਼ਾਦ ਵਰਤਾਇਆ ਜਾਏਗਾ। ਸਤਿਗੁਰਾਂ ਦੇ ਪਵਿੱਤਰ ਸਰੂਪਾਂ ਦੀ ਸੇਵਾ ਹੋਏਗੀ। ਪਹਿਲਾਂ ਸ਼ਹਿਨਸ਼ਾਹ ਸਤਿਗੁਰਾਂ ਦਾ ਪਵਿੱਤਰ ਸਰੂਪ ਆਪਣੇ ਨਿੱਜ ਸਥਾਨਾਂ ਨੂੰ ਜਾਵੇਗਾ। ਮਹਾਰਾਜ ਜੀ ਅੰਦਰ ਬੈਠ ਕੇ ਸੰਗਤ ਨੂੰ ਦਰਸ਼ਨ ਦੇਣਗੇ। ਬੜੇ ਪ੍ਰੇਮ ਦੇ ਨਾਲ ਦਰਸ਼ਨ ਕਰਨੇ ਆ ਭਾਈ, ਕਿਸੇ ਨੇ ਕਾਹਲੀ ਨਹੀਂ ਕਰਨੀ, ਧੱਕਾ ਨਹੀਂ ਕਰਨਾ, ਕਿਉਂਕਿ ਮਹਾਰਾਜ ਜੀ ਆਪਣੀ ਮੌਜ ਅਨੁਸਾਰ ਆਏ ਆ। ਇਹਨਾਂ ਦੀ ਮੌਜ ਹੈ ਬਚਨ ਕਰਨੇ, ਇਹਨਾਂ ਦੀ ਮੌਜ ਹੈ ਦਰਸ਼ਨ ਦੇਣੇ। ਮੈਂ ਆਪ ਜੀ ਨੂੰ ਪਹਿਲਾਂ ਵੀ ਕਿਹਾ ਵੀ ਸਾਧੂ ਅਤੇ ਸਮੁੰਦਰ ਕਿਸੇ ਦੇ ਬੰਨੇ ਨਹੀਂ ਰਹਿੰਦੇ। ਆਪਾਂ ਜਿਵੇਂ ਪ੍ਰੇਮ ਦੇ ਨਾਲ ਮਹਾਰਾਜ ਜੀ ਆਪਣੇ ਕੋਲ ਪ੍ਰੇਮ ਦੇ ਵਸੀਭੂਤ ਹੋ ਕੇ ਆਏ ਹੈ, ਆਪਾਂ ਪ੍ਰੇਮ ਦੇ ਨਾਲ ਉਵੇਂ ਵਿਦਾਇਗੀ ਦੇਣੀ ਹੈ, ਧੱਕਾ ਨਹੀਂ ਕਿਸੇ ਨੇ ਕਰਨਾ, ਪ੍ਰੇਮ ਦੇ ਨਾਲ ਹੀ ਦਰਸ਼ਨ ਕਰਨੇ ਹੈ। ਆਓ ਇਹ ਹੈ ਅੱਜ ਦੀ ਵਿਚਾਰ, ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਸਤ।